ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਮੈਂ ਹਾਂ ਜਸਪ੍ਰੀਤ ਕੌਰ। Welcome back in our channel. ਜਾ ਰਹੇ ਹਾਂ ਪਾਰਟੀ ਦੇ ਉੱਪਰ ਤੇ ਪਾਰਟੀ ਤੇ ਜਾਣਾ ਸੀ, ਤੇ ਫਿਰ ਇਸੇ ਲਈ ਮੇਰੇ ਕੋਲ ਫਿਲਹਾਲ ਵੱਜੇ ਨੇ ਹਜੇ 3 ਵੱਜਣ ਵਾਲੇ ਨੇ। ਬਹੁਤ ਧੁੱਪ ਆ, ਬਹੁਤ ਜ਼ਿਆਦਾ, ਨਿਕਲਣ ਨੂੰ ਜੀ ਨਹੀਂ ਕਰਦਾ। ਵੈਸੇ ਤਾਂ ਮੈਂ ਗਰੋਸਰੀ ਹਮੇਸ਼ਾ ਹੀ ਸ਼ਾਮ ਨੂੰ ਲੈਣ ਜਾਂਦੀ ਹੁੰਦੀ ਹਾਂ 5-6 ਵਜੇ, ਤੇ ਅੱਜ ਅਸੀਂ ਜਾਣ ਕਰਕੇ ਮੈਨੂੰ ਗਰੋਸਰੀ ਪਹਿਲਾਂ ਲੈ ਕੇ ਆਉਣੀ ਪੈਣੀ ਆ। ਸੀ ਬਹੁਤ ਸਾਰਾ ਸਨਸਕਰੀਨ ਲਗਾ ਲਗਾ ਕੇ ਜਾਣਾ, ਤੇ ਤਾਂ ਜੋ ਆਪਣੇ ਆਪ ਨੂੰ ਧੁੱਪ ਤੋਂ ਹਾਈਡ ਕਰ ਲਾਂ। ਤੇ ਬਾਕੀ ਘਰ ਦੀਆਂ ਜਿਹੜੀਆਂ ਲੋੜਵੰਦ ਚੀਜ਼ਾਂ ਨੇ ਗਰੋਸਰੀ 'ਚ, ਜਿੰਨਾ ਕੁ ਮੇਰੇ ਤੋਂ ਪੋਸੀਬਲ ਹੋ ਸਕਿਆ ਲੈ ਲਾਂਗੇ। ਟਰਾਈ ਕਰਦੀ ਹਾਂ ਮੈਂ ਲੈ ਕੇ ਆਉਣ ਦੀ, ਤੇ ਫਿਰ ਮਿਲਦੇ ਹਾਂ ਤੁਹਾਨੂੰ। ਬਾਕੀ ਦੇਖਦੇ ਹਾਂ, ਹਜੇ ਕੱਪੜੇ ਵਗੈਰਾ ਦੇਖਣੇ ਆ ਕਿਹੜੇ ਪਾ ਕੇ ਜਾਣੇ ਆ, ਤੇ ਮੈਂ ਗਰੋਸਰੀ ਲਿਆਵਾਂ। ਮਿਲਦੇ ਹਾਂ ਤੁਹਾਨੂੰ ਗਰੋਸਰੀ ਤੋਂ ਬਾਅਦ। ਇਹਨੂੰ ਮੈਂ ਹਮੇਸ਼ਾ ਚਾਰਜ ਕਰਕੇ ਰੱਖਦੀ ਹਾਂ, ਫਿਰ ਵੀ ਬੈਟਰੀ ਲੋ। ਗਾਇਜ਼, ਗਰੋਸਰੀ ਹੋ ਗਈ ਸੀ ਡਨ, ਤੇ ਆਪਾਂ ਕਰ ਰਹੇ ਸੀ ਬ੍ਰੇਕਫਾਸਟ ਨਾਲ ਲੰਚ, ਦੋਵਾਂ 'ਚ ਮਿਕਸ ਆ ਇਹ। ਚਾਹ ਪੀ ਰਹੇ ਆ, ਤੇ ਫਿਰ ਇਸ ਤੋਂ ਬਾਅਦ ਅਸੀਂ ਰੈਡੀ ਸ਼ੈਡੀ ਹੋਣਾ, ਕੱਪੜੇ ਪਾ ਕੇ ਅਸੀਂ ਜਾਣਾ। ਫਿਰ ਅੱਜ ਸਰਪ੍ਰਾਈਜ਼ ਆ ਤੁਹਾਡੇ ਲਈ ਸਾਰਿਆਂ ਲਈ, ਕਾਹਦੀ ਪਾਰਟੀ ਆ ਤੇ ਕਿੱਥੇ ਜਾ ਰਹੇ ਆ ਅਸੀਂ। ਆ ਬਸ ਬਸ ਖਾ ਲਿਆ ਆਪਾਂ, ਸੈਂਡਵਿਚ ਬਣਾਏ ਸੀ, ਮੇਰੇ ਫੇਵਰਟ ਹੈ ਨਾ ਸੁੱਖ। ਤੇ ਗਰੋਸਰੀ ਹਜੇ ਤੱਕ। ਬਹੁਤ ਹੀ ਜ਼ਿਆਦਾ ਗਰਮੀ ਆ, ਬਹੁਤ ਹੀ ਜ਼ਿਆਦਾ ਗਰਮੀ ਆ ਬਾਹਰ, ਇਹ ਇਸ ਚੀਜ਼ ਦਾ ਗਵਾਹ ਨੇ। ਬਹੁਤ ਉਹ ਚੱਲਦੀ ਆ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਲੋ ਹੁੰਦੀ ਆ ਨਾ, ਉਹ ਚੱਲਦੀ ਆ।
ਜਿਵੇਂ ਹੁੰਦੀ ਉਵੇਂ ਉਹ
ਅੱਜ ਕਿੰਨੀ ਲੋ ਵਗਦੀ।
ਜਿਵੇਂ ਇੰਡੀਆ 'ਚ।
ਲੈ ਗਾਇਸ।
ਪਈਆਂ ਨੇ, ਖਾਂਦਾ ਨਹੀਂ ਕੋਈ ਬਾਤ।
ਗਾਇਸ, ਇਹ ਬਣ ਰਿਹਾ ਪ੍ਰਸ਼ਾਦ ਸਾਡਾ।
ਹੋਰ ਦੇ।
ਖੜ ਜਾ। ਮੈਂ ਆਈ ਸੀ ਮਾਸੀ ਕੋਲ ਗਰੋਸਰੀ ਦੇਣ ਲਈ ਤੇ ਬਹੁਤ ਦੂਰ ਪੈ ਗਿਆ।
ਫਿਰ ਮੈਂ ਦੂਸਰੇ ਬਰਤਨ ਚ ਕੱਢ ਲੈਣੀ ਆ।
ਉਹ ਬਲੌਗ ਕਿੰਨਾ ਘੈਂਟ ਰਿਹਾ, ਸਾਰੇ ਕਿੰਨਾ ਹੱਸੇ, ਦੇਖ ਲਿਆ ਮਾਸੀ?
ਹਾਂ, ਦੇਖ ਲਿਆ।
ਤੇ ਹੁਣ ਮੈਂ ਚੱਲੀ ਆ ਘਰੇ। ਘਰੇ ਜਾ ਕੇ ਸ਼ਾਮ ਨੂੰ ਆਵਾਂਗੇ ਤਿਆਰ ਵਿਆਰ ਹੋ ਕੇ। ਮੈਂ ਥੋੜੀ ਜਿਹੀ ਗਰੋਸਰੀ ਫੜਾਉਣ ਨੂੰ ਲੇਟ ਹੋ ਗਈ, ਮੈਨੂੰ ਪਤਾ ਨਹੀਂ ਲੱਗਿਆ, ਕਿਉਂਕਿ ਮੇਰੇ ਫੋਨ ਦੇ ਉੱਪਰ ਕਈ ਵਾਰ ਰਿੰਗ ਨਹੀਂ ਆਉਂਦੀ ਹੈਗੀ। ਚਲੋ ਜੀ, ਮਾਸੀ ਨੂੰ ਗਰੋਸਰੀ ਫੜਾ ਕੇ ਆ ਗਏ ਆ। ਬਾਕੀ ਹੋਰ ਗਰੋਸਰੀ ਦੇਖਦੀ ਸੀ ਮੈਂ, ਪਰ ਕੁਝ ਵੀ ਫਿਲਹਾਲ ਮੈਨੂੰ ਲੱਭਿਆ ਨਹੀਂ ਚੱਜ ਦਾ, ਤੇ ਮੈਂ ਘਰੇ ਆ ਗਈ। ਇੰਨੀ ਕੁ ਜ਼ਿਆਦਾ ਹੀਟ ਅੱਜ, ਤੁਸੀਂ ਸੋਚ ਨਹੀਂ ਸਕਦੇ, ਬਹੁਤ ਜ਼ਿਆਦਾ ਹੀਟ ਆ।
ਓ ਮਾਈ ਗॉड, ਧੰਨ ਨੇ ਉਹ ਲੋਕ ਜਿਹੜੇ ਡਿਲੀਵਰੀ ਦਾ ਕੰਮ ਕਰਦੇ ਨੇ, ਧੰਨ ਨੇ, ਧੰਨ ਧੰਨ ਨੇ ਉਹ ਲੋਕ ਜਿਹੜੇ ਉਰੇ ਲੇਬਰ ਦਾ ਕੰਮ ਕਰਦੇ ਨੇ। ਸੱਚੀ ਗੱਲ ਆ, ਪਤਾ ਨਹੀਂ ਕਿਵੇਂ ਕਰ ਰਹੇ ਨੇ, ਪਰ ਇੰਨਾ ਪਤਾ ਵੀ ਮੈਂ ਸਕੂਟਰ ਤੇ ਜਾਂਦੀ ਹਾਂ, ਨਾਲੇ ਮੇਰੇ ਇਲੈਕਟ੍ਰੋਨਿਕ ਜਿਹੜਾ ਸਕੂਟਰ ਆ ਉਹਦੇ ਤੇ ਜਾਂਦੀ ਹਾਂ, ਪਰ ਮੇਰੇ ਹੀਟ ਪੈਂਦੀ ਆ ਅੱਖਾਂ 'ਚ ਐਵੇਂ, ਨਾਲੇ ਮੇਰੇ ਮਾਸਕ ਲੱਗਿਆ ਹੁੰਦਾ, ਕੈਪ ਲਈ ਹੋਈ ਆ, ਸਾਰਾ ਕੁਝ ਲਿਆ ਆ, ਪੂਰਾ ਕਵਰ ਕੀਤਾ ਹੁੰਦਾ ਆਪਣੇ ਆਪ ਨੂੰ, ਫਿਰ ਵੀ ਇੰਨੀ ਹੀਟ ਆ ਬਹੁਤ ਜ਼ਿਆਦਾ। ਬਈ ਵੱਧ ਤੋਂ ਵੱਧ ਪਾਣੀ ਪੀਓ ਜੇ ਕੋਈ ਦੁਬਈ ਵਾਲਾ ਮੇਰਾ ਬਲੌਗ ਦੇਖ ਰਿਹਾ। ਗਾਇਸ, ਆਪਾਂ ਹੋ ਗਏ ਰੈਡੀ ਤੇ ਮੈਂ ਸਾਰਿਆਂ ਨਾਲੋਂ ਲੇਟ ਆ, ਸਾਰਿਆਂ ਨਾਲੋਂ ਮਤਲਬ ਸਾਰਿਆਂ ਨਾਲੋਂ ਲੇਟ ਆ, ਤੇ ਮੈਨੂੰ ਸੁਣਨ ਨੂੰ ਬਹੁਤ ਮਿਲਦੀਆਂ ਨੇ। ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਮੈਂ ਕੱਪੜੇ ਚੋਰੀ ਕਰ ਲਏ ਤੇ ਕੱਪੜੇ ਚੋਰੀ ਕਰਕੇ ਪਾ ਲਏ। ਤੇ ਕਾਫੀ ਡਿਸਕਸ ਤੋਂ ਬਾਅਦ ਮੈਂ ਪਾਈ ਆ ਸੁੱਖੇ ਦੀ ਟੀ-ਸ਼ਰਟ ਤੇ ਨਾਲ ਪਾਇਆ ਮੇਰਾ ਟਰਾਊਜ਼ਰ। ਸਿੰਪਲ ਜਿਹੇ ਕੱਪੜੇ ਇਸ ਲਈ ਕਿ ਸੈਟਰਡੇ ਨਹੀਂ ਆ, ਵੀਕ ਡੇਜ਼ ਚੱਲ ਰਹੇ ਨੇ, ਇਸ ਲਈ ਇਹੋ ਜਿਹੇ ਕੱਪੜੇ ਪਾ ਕੇ ਹੀ ਜਾਣਾ ਪਊਗਾ ਆਪਾਂ ਨੂੰ। ਕੋਈ ਮੇਕਅਪ ਸ਼ੇਕਅਪ ਨਹੀਂ ਅੱਜ। ਮਿਲਦੇ ਤੁਹਾਨੂੰ ਜਾ ਕੇ, ਅਸੀਂ ਬਹੁਤ ਲੇਟ ਹੋ ਚੁੱਕੇ ਹਾਂ। ਪੂਰੀ ਲੜ ਝਗੜਨ ਤੋਂ ਬਾਅਦ ਮੈਂ ਟੀ-ਸ਼ਰਟ ਖੋਹ ਲਈ ਹੈ। ਕੀ ਬਹੁਤ ਤੇ ਯੈਸ, ਆਫ ਕੋਰਸ, ਮੈਂ ਸਾਊ ਹੈਗੀ ਆ।
ਬਹੁਤ ਸਾਊ ਕੁੜੀ ਹੈ।
ਸੁੱਖ।
ਹਾਂ, ਬਹੁਤ ਸਾਊ।
ਰਿਐਲਿਟੀ 'ਚ ਰਿਵਿਊ ਦੇ ਮੇਰਾ।
ਮੈਂ ਰਿਐਲਿਟੀ 'ਚ ਹੀ ਹੈ।
ਮੈਂ ਸਾਊ ਕੁੜੀ ਆ ਨਾ?
ਹਾਂ, ਬਹੁਤ।
ਮੈਂ ਬਹੁਤ ਕੇਅਰਿੰਗ ਆ ਨਾ?
ਬਹੁਤ ਜ਼ਿਆਦਾ।
ਬਹੁਤ ਸੀ ਰੀਸੈਂਟ ਨਾ ਚੇਂਜ ਕਰਨੇ ਪਏ ਫਿਰ ਮੈਨੂੰ। ਮੈਨੂੰ ਨਹੀਂ ਲੱਗਦਾ ਹੁਣ ਮੈਨੂੰ ਇਹ ਵੀ ਸੂਟੇਬਲ ਆ। ਇਹਦੇ ਨਾਲ ਵੀ ਪੱਕ ਰਹੇ ਨੇ, ਇਹਦੇ ਨਾਲ ਵੀ ਪੱਕ ਰਹੇ ਨੇ ਕੰਨ ਮੇਰੇ।
ਇਹ ਕੀ ਹੋ ਗਿਆ? ਲਿਆ, ਮੈਂ ਹੀ ਪਾ ਲਵਾਂ ਫਿਰ ਇਹ ਇੱਕ ਗੱਲ।
ਸੁੱਖ, ਘੈਂਟ ਲੱਗਦੇ ਆ ਨਾ?
ਨਾ।
ਗਾਇਜ਼, ਅਸੀਂ ਬਹੁਤ ਲੇਟ ਹੋ ਚੁੱਕੇ ਆ ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਵਿਦ ਗਾਲਾਂ। ਸਾਡੇ ਗਾਲਾਂ ਦੇਖਿਓ ਪੈਂਦੀਆਂ ਹੁਣ। ਚਲੋ ਗਾਇਜ਼,
ਰੂਮ 'ਚ ਜਦ ਵੜੋਗੇ ਨਾ, ਉਹਦੀ ਕੈਮਰਾ ਔਨ ਕਰਾ।
ਜਦੀ ਕੈਮਰਾ ਔਨ ਕਰ ਲੈਣਾ, ਤੁਹਾਨੂੰ ਮਿੱਠੇ ਮਿੱਠੇ ਠੰਡੇ ਠੰਡੇ ਗਾਲਾਂ ਸੁਣਾਵਾਂਗੇ ਪਿਆਰ ਵਾਲੀਆਂ।
ਉਹ ਪੈਂਦੀ ਰਹਿੰਦੀ ਹੈ।
ਇਹੋ ਜਿਹੀ ਚੱਪਲ ਲੈਣੀਆਂ ਨੇ ਆਖਰ ਵੱਡਾ ਆਖਰਕਾਰ।
ਹਾਏ,
ਇਸ ਵਾਰ ਫੇਰ ਅਸੀਂ ਆਪਣੀ ਸਕੂਟਰ ਤੇ ਰੈਡੀ ਹੋ ਕੇ, ਪੂਰੇ ਰੈਡੀ ਸ਼ੈਡੀ ਹੋ ਕੇ ਜਾ ਰਹੇ ਹਾਂ। ਸਾਡੇ ਸਕੂਟਰ ਜਿੰਦਾਬਾਦ। ਇਹਦੇ ਦੋ ਤਿੰਨ ਡੰਡੇ ਹੀ ਨੇ। ਮੈਨੂੰ ਪਤਾ ਸੀ ਤੇਰਾ ਮੂੰਹ ਦਾ ਰਿਐਕਸ਼ਨ ਆਈ ਹੋਊਗਾ।
ਮੇਰੇ ਤੋਂ ਬਿਨਾਂ ਤਾਂ ਚਾਰਜ ਕਿਸੇ ਨੇ ਨਹੀਂ ਲਾਉਣਾ।
ਨਹੀਂ।
ਅਸਪਰੀ ਹੁਣ ਵੱਜ ਰਿਹਾ ਅੰਦਰ।
ਹਾਂ, ਜਿਸ ਦਿਨ।
ਜਿਸ ਦਿਨ। ਰੁਕੋ ਰੁਕੋ, ਇੱਕ ਮਿੰਟ, ਬਾਹਰ ਜਾ ਕੇ ਦੱਸੂ।
ਹੁਣ ਬਾਹਰ ਜਾ ਕੇ ਵੀ ਸੁਣ ਲਓ। ਹਾਂ, ਜਿਸ ਦਿਨ।
ਕੀ ਕਹਿਣਾ?
ਮੈਂ ਸੁਣਨ ਨੂੰ ਉਤਾਵਲੀ ਹੋਈ ਹਾਂ ਜਿਸ ਦਿਨ।
ਮੈਂ ਸੋਚਿਆ ਸੀ ਜੇ ਨਹੀਂ ਸਾਈਕਲ ਹੁੰਦੀ ਇਹ ਵੀ ਬੰਦਾ ਇਹ ਇੰਨਾ ਤੁਰਨਾ ਔਖਾ ਇੱਥੇ, ਤੁਸੀਂ ਕਿਵੇਂ ਜਾਂਦੇ ਫਿਰ?
ਇਹ ਵੀ ਕੁਐਸਚਨ ਆ।
ਗੱਲ ਕੁਛ ਹੋਰ ਕਹਿਣੀ ਸੀ, ਕਿਹਾ ਕੁਛ ਹੋਰ ਸੀ।
ਗੱਲ ਸਾਰਾ ਪਤਾ ਤੇਰਾ ਮੈਨੂੰ ਸਾਰਾ।
ਬਸ।
ਚੋਰੀ ਚੋਰੀ ਫੋਨ ਔਨ ਕਰਾਂਗੇ, ਠੀਕ ਆ? ਚੋਰੀ ਚੋਰੀ ਫੋਨ ਔਨ ਕਰ ਲਾਂਗੇ, ਫਿਰ ਮੈਨੂੰ ਨਹੀਂ ਲੱਗਦਾ, ਫਿਰ ਤਾਂ ਹਾਸੇ ਨਿਕਲ ਜੂ ਸਾਹਮਣੇ, ਹੈ ਨਾ?
ਇੱਕ ਤਾਂ ਗਾਲਾਂ ਹੁੰਦੀਆਂ ਨੇ ਮਿੱਠੀਆਂ, ਉਹ ਨਹੀਂ ਗਾਲਾਂ ਹੈਗੀਆਂ ਉਹ।
ਹੈ। ਹਾਂ,
ਇੱਕ ਗਾਲਾਂ ਹੁੰਦੀਆਂ ਨੇ ਕੌੜੀਆਂ।
ਚੈੱਕ ਕਰੋ ਮੂੰਹ ਤੇ।
ਸਿਸਟਮ ਉਹ ਹੈਗਾ ਇਹਦੇ ਵਿੱਚ ਹਜੇ ਵੀ ਕੁਛ ਨਾਲ ਹੀ ਖਤਮ ਹੁੰਦੀ ਹੈ।
ਓਹੋ, ਮੈਂ ਕੱਲਾ ਸਨਸਕਰੀਨ ਲਾਇਆ, ਦੇਖ ਲਓ ਮੂੰਹ ਤੇ ਗਰਮੀ।
Oh my God, mask always. ਪਹੁੰਚ ਗਏ, ਪਹੁੰਚ ਗਏ।
ਕਿੱਥੇ ਪਹੁੰਚੇ ਹੋਏ?
ਅੱਛਾ, ਆ ਤਾਂ ਗਏ, ਚਲੋ।
ਬੋਲਟ ਕੱਢਣਾ ਪਊਗਾ।
ਓ ਮਾਈ ਗॉड। ਹੁਣ ਚੋਰੀ ਚੋਰੀ ਤੁਹਾਨੂੰ ਅਸੀਂ ਗਾਣਾ ਸੁਣਾ ਦਈਏ, ਗਾਣਾ ਸੁਣ ਲਿਓ ਬੱਲੇ। ਪਹੁੰਚੇ ਮਾਸੀ ਕੋਲ, ਛਿੱਤਰ ਖਾ ਲਈਏ ਥੋੜੇ ਜਿਹੇ। ਹਜੇ ਵੀ ਕਾਹਨੂੰ ਆਉਣਾ ਸੀ?
ਕਿਉਂ, ਕੀ ਹੋ ਗਿਆ ਬੜੀ ਅੰਮੀ? ਮੈਂ ਕਿਹਾ ਮੰਮੀ ਹੁੰਦੀ ਤਾਂ ਆ ਜਾਂਦੀ।
ਹੈ ਹੀ ਨਹੀਂ, ਮੈਂ ਤਾਂ ਪਹਿਲਾਂ ਦਿਨ ਕਹਤਾ ਮੈਂ
ਉਹੀ ਤਾਂ ਗੱਲ ਆ।
ਮੈਂ ਦੂਏ ਦਿਨ ਵੀ ਮੈਸੇਜ ਕਰਿਆ ਮੈਂ ਸੁੱਖੇ
ਕਿ ਆਪ ਹੀ ਉਹ ਕਰ ਲਿਓ ਨਹੀਂ।
ਹਾਲਤ ਦੇਖੋ ਕੰਮ ਵਾਲੇ ਬੰਦਿਆਂ ਦੀ।
ਵਜਨ ਘਟਿਆ ਹੋਊਗਾ। ਕਿੱਥੇ ਘਟਿਆ?
ਕਰ ਜਾ ਉੱਪਰ ਨੂੰ।
ਮਾਸੀ ਦਾ ਵੀ ਘਟ ਗਿਆ ਵਜਨ ਤਾਂ।
ਸਾਰੇ ਪੈਰਾਂ ਭਰ ਬਹਿ ਜਾਓ, ਚੌਂਪੜੀ ਮਾਰ ਕੇ ਤਾਂ ਕੋਈ ਵੀ ਬੈਠਾ।
ਦੇਖੋ, ਐਵੇਂ ਇਹਨੇ ਲੈ।
ਬੜੀ ਮੰਮੀ ਤਾਂ ਬਾਲੀ ਬਦਲੀ ਹੋਈ ਹੈ, ਬੜੀ ਮੰਮੀ ਤਾਂ।
ਕੱਪੜੇ ਗਿੱਲੇ ਪਾਏ ਨੇ ਨਾ ਤਾਂ।
ਨਹੀਂ।
ਇੱਧਰ ਨੂੰ।
ਨਹਾ ਕੇ ਆਈ ਆ ਉਹ। ਹਾਂ, ਉਹੀ ਨਾ ਸਮਝ ਉਹਨੂੰ।
ਸਲਾਬ ਚੜੀ ਹੋਈ।
ਮੇਰਾ ਤਾਂ ਆ ਸੀ ਮੇਰੇ ਕੋਲ।
ਸਲਾਬ ਚੜੀ ਹੋਈ ਆ।
ਪਤਾ ਨਹੀਂ ਜੇ ਨਾ ਨਾ ਪਤਾ ਨਹੀਂ ਕੀ ਮੁਸਕ ਜਿਹਾ ਆਉਣ ਲੱਗ ਜਾਂਦਾ।
ਅੱਧਾ
ਲੱਗਿਆ ਜੇ ਜਿੰਨੀ ਮਰਜ਼ੀ ਡਾਈ ਲਾ ਲਾ।
ਬਾਲਾਂ ਦਾ ਕੀ ਆ?
ਕਹਿੰਦਾ ਮੈਂ ਤਾਂ ਨਹੀਂ, ਕਹਿੰਦਾ ਮੰਮੀ ਤਾਂ ਨਹੀਂ ਡਾਈ ਲਾਉਂਦੀ ਹੈਗੀ, ਮੇਰੇ ਵੀ ਇਹਨੂੰ ਕੋਈ ਹੋਰ ਪਸੰਦ ਕਰ ਲੂ।
ਇਹਦੀ ਸਾਲ
9 ਸਾਲ।
ਟਰੈਕਟਰ ਤਿਆਰ ਹੈ, ਟੁੱਟ ਕੇ ਬੈਠ।
ਚੱਲ ਖਾ ਲਓ।
ਲੋਟਾ ਲਾਉਣ।
ਹਾਂ, ਉਹ ਬੈਠਣ
ਕੁੜੀਏ, ਤੂੰ ਵੀਡੀਓ ਨਾ ਬਣਾਈ, ਨਾਲ ਤੇ ਮੈਂ ਦੱਸਤਾ। ਬਾਅਦ ਚ ਤੂੰ ਮੈਨੂੰ ਭੇਜਦੀ ਹੁੰਨੀ ਆ ਵੀ ਆਹ ਦੇ ਲੈ ਵੀਰੇ ਦੀ ਹਰਕਤਾਂ।
ਵਧੀਆ ਫਿਰ ਯਾਦ ਤਾਂ ਰਹਿੰਦਾ ਵੀ ਤੂੰ ਐਂ ਕੀਤਾ ਸੀ।
ਭੈਣੇ, ਤੂੰ ਯਾਦ ਕਰੇਂਗੀ ਇੰਡੀਆ ਜਾ ਕੇ।
ਫਿਰ ਭੈਣ ਤੇਰਾ ਜੀ ਲੱਗਣਾ, ਫਿਰ ਤੂੰ ਫੇਰ ਇੱਧਰ ਆਏਂਗੀ, ਫਿਰ ਤੂੰ ਕਹੇਂਗੀ ਮੈਂ ਤਾਂ ਹੁਣ ਉੱਥੇ ਹੀ ਠੀਕ ਆ, ਇੱਥੇ ਤਾਂ ਕੱਲੀ ਬੈਠੀ ਤਾਂ ਜੀ ਨੀ ਲੱਗਦਾ।
ਜੀ ਤਾਂ ਲੱਗਣਾ ਨਹੀਂ, ਹੌਲੀ ਹੌਲੀ ਲਾਉਣਾ।
ਪਰ ਹੌਲੀ ਹੌਲੀ ਆ ਜਾ ਕੋਈ ਨਾ।
ਤੂੰ ਸਾਲਾ ਜੀ ਇਹ ਜਿਹਾ ਤੇ ਮਾਰਨਾ ਪੈਂਦਾ।
ਚਾਚੀ ਜਾਊ ਹੁਣ, ਬੈੱਡ ਝੁੱਕ ਗਿਆ ਬਹੁਤ ਥੱਲੇ ਲੱਗਿਆ ਮੈਨੂੰ।
ਵੀ ਬੈੱਡ ਨਾ ਤੋੜ ਦਿਓ, ਬਹੁਤ ਕੁਛ ਪਿਆ ਥੱਲੇ।
ਕਨੈਕਸ਼ਨ ਹੀ ਕੱਟ ਗਿਆ ਮੈਂ।
ਜ਼ੋਰ ਲੱਗਿਆ ਹੋਇਆ ਪਹਿਲਾਂ ਹੀ।
ਵੀਰੇ ਦੀ ਮੰਮੀ ਕੋਲ ਵੀਡੀਓ ਪਹੁੰਚਦੀ ਕਰ ਦਿਓ।
ਮੰਮੀ ਤਾਂ ਦੇਖ ਲਈ, ਮੰਮੀ ਮੈਨੂੰ ਕਹਿੰਦੀ ਜੱਸ ਨੇ ਵੀਡੀਓ ਪਾਈ ਹੋਈ ਹੈ। ਮੈਂ ਕਿਹਾ ਹਾਂ ਮੰਮੀ ਤਾਂ ਦੇਖ ਲਈ।
ਸਬਸਕ੍ਰਾਈਬ ਕਰ ਲਿਆ ਚੈਨਲ।
ਹੋਰ ਮੰਮੀ ਕਹਿੰਦੀ ਮੈਂ
ਮੈਂ ਕਿੰਨੀ ਅੱਖਾਂ ਖੋਲਣ ਦੀ ਕੋਸ਼ਿਸ਼ ਕਰਦਾ, ਸਾਰੀਆਂ ਬੰਦ ਬੰਦ ਹੋਈ ਜਾਂਦੀਆਂ ਨੇ।
ਮੰਮੀ ਉਹ ਤੇਲ ਹੀ ਲਾਇਆ ਚਾਚੇ ਨੇ।
ਆ ਦੇਖਿਆ। ਕਾਹਨੂੰ ਗਰੀਸ ਲਾਉਂਦੇ?
ਆਏ ਘਰ ਮਾਸੀ ਉੱਥੇ ਬਹਿ ਜਾਂਦੇ ਲੈਣਾ।
ਹਾਂ, ਉੱਥੇ ਨਾ ਬੈਠ
ਪ੍ਰਸਾਦਾ ਉੱਥੇ ਛਕ ਲਿਓ।
ਫਿਰ ਉਹ ਵਰਤਾਉਣ ਵਾਲਾ ਪਲੇਟਾਂ 'ਚ ਪੈਰ ਮਾਰੀ ਹੋਊ।
ਉੱਥੇ ਹੀ ਬੈਠ।
ਮੈਟ ਬਸਾ ਲਓ, ਮੈਟ।
ਇਹਦੀ ਵੀ ਸੁਣ ਲਓ।
ਡਬਲ ਸੱਤ ਕਰਦੇ ਆ।
ਉਹ ਦੇਖੋ ਉੱਧਰ।
ਡਬਲ ਸਟੋਰੀ ਕੋਠੀ ਪਾਉਣੇ ਆਉਣਾ।
ਬੰਦੇ ਅੱਧੇ ਉੱਪਰ ਅੱਧੇ ਥੱਲੇ।
ਬਸ ਇਹ ਬਣਾਉਣਾ ਚਾਹੀਦਾ।
ਚੱਲ ਤੇਰਾ ਮੂੰਹ ਭਾਗਾਂ ਵਾਲਾ ਵੇ, ਅੱਧੇ ਥੱਲੇ ਉੱਪਰ ਉੱਤੇ ਹੋਣ।
ਕਰ ਸਕਦਾ ਨਾ ਹੁਣ ਕੰਮ ਨੂੰ।
ਗਿਣਤੀ ਵੱਧ ਗਈ ਆਪਣੀ।
ਕੈਪਸੂਲ ਨੇ ਉਹ।
ਮਾਸੀ ਤੂੰ
ਉਹ ਬੰਦ।
ਮੈਂ ਕਹਿੰਦਾ ਤੂੰ ਪਹਿਲੇ ਦਿਨ ਆਈ ਹੋਊ।
ਭਾਈ ਖਾਣਾ ਦਾਣਾ ਸਭ ਕੁਝ ਹੈਗਾ, ਚਾਰ ਕੇ
ਆਰਡਰ ਉਧਰ ਮਾਰਨਾ ਪੈਣਾ।
ਚਾਰ ਚੇਅਰਾਂ ਹੀ ਚਾਹੀਦੀਆਂ ਨੇ ਬਸ।
ਕੱਲੀ ਉਹ ਕੰਨ 'ਚ ਜਾ ਕੇ ਕਹਿ ਦੋ।
ਉਹਨੂੰ ਮੈਂ ਕਹਿਤਾ ਅੱਧਾ ਕੰਨ ਚ ਕੀ ਕਹਿਣਾ।
ਤੇ ਸਾਨੂੰ ਨਾ ਕਹੋ।
ਚੱਕੀਏ ਭਾਂਡੇ ਫਿਰ ਜੱਸ ਕੇ ਰੂਮ 'ਚ ਚੱਲੀਏ।
ਚਲੋ।
ਕਰ ਸਕੂਟਰ ਦੀ ਚਾਬੀ, ਮੈਂ ਲਿਆਉਣਾ ਸਕੂਟਰ ਇੱਥੋਂ।
ਭੁੱਖ ਦਾ ਨਹੀਂ ਮਤਲਬ ਹੈਗਾ।
ਚੱਲੀਏ।
ਉਹ ਵੀ ਬਿਠਾਉਣੇ ਨੇ ਨਾ।
ਉਹੀ ਤਾਂ ਗੱਲ ਆ।
ਚਲੋ।
ਭਾਂਡੇ ਹੈਗੇ ਨੇ?
ਡਾਂਸ ਵੀ ਤਾਂ ਕਰਨਾ।
ਹੁਣ ਭਾਂਡੇ ਮੰਗਾਉਂਦੇ।
ਪੂਰੇ ਆ ਗਏ।
ਨਹੀਂ ਤਾਂ ਡੀਜੇ ਲਾਉਣੇ ਆ, ਪੁੱਤ ਬਣ ਕੇ ਭੱਜ ਕੇ ਫੜ ਲਿਆ, ਚੰਗੀ ਗੱਲ ਆ।
ਨਹੀਂ ਤਾਂ ਡੀਜੇ ਲਾਉਣੇ ਸੀ।
ਫੇਰ ਧੋ ਦੇਂਗਾ ਭਾਂਡੇ ਮੇਰੇ ਹਿੰਮਤ।
ਡੀਜੇ।
ਆਪਣੇ ਰੂਮ 'ਚ।
ਗਰਮੀ 'ਚ ਮਰਨਾ ਉੱਤੇ।
ਘਰ ਦੇ ਬੰਦੇ।
ਕੋਈ ਨਾ, ਮਹੀਨਾ ਕੁ ਸਹੀ, ਚਾਹੇ ਮਹੀਨਾ ਕੁ ਸਹੀ, ਬਦਲਣਾ ਹੀ ਹੈ।
ਇੰਨੀ ਤਾਂ ਗਰਮੀ ਆ ਦੱਸ।
ਪਹਿਲਾਂ ਘਰ ਦੇ ਬੰਦੇ, ਬਾਅਦ ਚੋਂ
ਬਦਲ ਲਾਂਗੇ ਬਾਅਦ ਚ।
ਫੇਰ ਫੇਰ ਉਧਰ ਜਾਣਗੇ ਵਿਚਾਰੇ, ਫੇਰ ਫੇਰ ਇੱਧਰ ਆਉਣਗੇ।
ਹਜਮ ਵੀ ਕਰਨਾ।
ਕਹਿੰਦੇ ਬਾਅਦ ਚ ਖਾਦਾ ਸੀ ਹੈਂ। ਸਹੀ ਆ।
ਲੈ ਵੀਰੇ ਲੈ।
ਹਾਂ।
ਵੀਰੇ ਠੀਕ ਦਾ।
ਹਾਂ।
ਗੇਟ ਖੁੱਲ੍ਹੇ ਹੀ ਰੱਖਿਆ ਮਾੜਾ ਏਸੀ ਹੋਊ ਥੋੜਾ।
ਮਾਸੀ ਪਲੇਟਾਂ
ਕੋਈ ਏਸੀ ਵੀ ਦੇਖੇ, ਮੈਨੂੰ ਲੱਗਦਾ ਉਹਨਾਂ ਨੇ ਬੰਦ ਕਰਿਆ ਹੋਇਆ।
ਆਹ ਤਾਂ ਫਿਲਪੀਨੀ ਜੀ ਲੱਗੀ ਜਾਂਦੀ ਆ।
ਨਹੀਂ ਨਹੀਂ, ਇੰਡੋਨੇਸ਼ੀਆ।
ਇੰਡੋਨੇਸ਼ੀਆ।
ਉਹ ਭੂਆ ਹੀ ਪਗਲੀ ਨਹੀਂ ਲੱਗਦੀ ਆ।
ਕੋਈ ਨਹੀਂ ਕਹਿਣਾ ਪਲੇਟ ਜੀ ਪਲੇਟ।
ਹੋਰ ਆਪਣੇ
ਨਾ ਨਹੀਂ ਆ ਹੀ ਹਾਂ ਹੂੰ।
ਅੰਗਰੇਜ਼ੀ ਚ ਗੱਲ ਕਰੀ, ਕਹਿੰਦਾ ਹਾਂ। ਮੈਂ ਕਿਹਾ ਫਿਰ ਤੈਂ ਕਿਵੇਂ ਕਰੀ ਉਹਦੇ ਨਾਲ ਅੰਗਰੇਜ਼ੀ ਚ ਗੱਲ? ਕਹਿੰਦਾ ਬਸ ਉਹ ਜਿਵੇਂ ਜਿਵੇਂ ਮੈਨੂੰ ਦੱਸੀ ਗਿਆ ਮੈਂ ਸਮਝਿਆ, ਕਹਿੰਦਾ ਉਵੇਂ ਉਵੇਂ ਮੈਂ ਉਹਨੂੰ ਸਮਝਾਤਾ।
ਐ ਕਰੀ ਗਿਆ ਹੂੰ।
ਨਾ
ਇਹਦੇ ਨਾਲ ਤਾਂ ਮਾਸੀ ਪਰ clean after put here, okay done.
ਉਹ ਜਦੋਂ ਅੱਗੋਂ ਉਹ ਜਦੋਂ ਅੱਗੋਂ ਬੋਲਦੇ ਆ ਨਾ, ਫਿਰ ਉਨੀ ਆ ਜਾਂਦੀ ਆ।
ਉਹ ਜਦੀ ਆਨੇ ਐਵੇਂ ਕਹਿੰਦਾ। ਐ ਤਾਂ ਹਾਂ।
ਬਸ ਕੰਮ ਚੱਲ ਜਾਂਦਾ ਯਾਰ ਬਸ।
ਜਾਣੀ ਇਹ ਰੱਖਾਂ।
ਮੈਂ ਤਾਂ ਮੂੰਹ ਕੰਨ ਦੇਖੀ ਗਈ।
ਮਾਸੀ ਜਾਣ ਨੂੰ ਆਉਣ, ਆਉਣ ਨੂੰ ਜਾਣ, ਬਸ ਉਹੀ ਠੀਕ ਆ? ਬਸ ਪੁੱਟਿੰਗ ਨੇ ਹੀਰ ਹੀਰ ਦੇੜੀ ਵਿੱਚ ਪੁੱਟ ਹਾਂ ਖਲਾਸ ਖਲਾਸ, ਬਾਕੀ ਹੱਥਾਂ ਨਾਲ।
ਪਲੇਟਾਂ ਪੂਰੀ ਚੱਕ ਨੇਪਾਲਣ ਤੋਂ ਲੈ ਕੇ ਆਈ ਆ ਨੇਪਾਲਣ।
ਮਾਸੀ ਕੈਟਰਿੰਗ ਦਾ ਸਮਾਨ ਲੈ ਆਈ।
ਮਾਸੀ ਕਿਵੇਂ ਮੰਗੀ?
ਕੈਟਰਿੰਗ ਵਾਲੇ ਕਿਹੜੇ ਘਰੇ ਨੇ ਮਾਸੀ?
ਵਾਲੇ ਹੀ ਚੱਕ ਲਏ ਬੋਈ ਦੇ ਤਾਂ।
ਤਾਂ ਹੀ ਕਿਸੇ ਨੇ ਕਰਦਾ ਔਰੰਜ ਮੰਗਾਇਆ।
ਪਾਲੋ ਹੁਣ ਪ੍ਰਤੀ ਭੋਜਨ, ਟਾਈਮ ਆਊਟ ਹੋ ਰਿਹਾ ਹੈਗਾ।
ਉੱਥੇ ਨਾ ਬਹਿ ਜਾ ਕੇ, ਮੈਂ ਹੀ
ਕਿਤੇ ਉਹ ਕੰਮ ਨਾ ਕਰ ਦਿਓ ਮਾਸੀ।
ਤੈਨੂੰ ਉੱਠਣਾ ਪੈਣਾ ਮਨੇ।
ਪ੍ਰਤੀ ਭੋਜਨ 12 ਵਜੇ, ਬਰਾਤ 1 ਵਜੇ।
ਹਾਂ ਬਹਿ।
4 ਵਜੇ।
ਬਹਿ ਜਾਊਂਗੀ, ਹਾਂ ਬਹਿ ਜਾਊਂਗੀ।
ਹੋਰ।
ਚੱਲ ਮਨਪ੍ਰੀਤ।
ਵੀ ਯਾਰ ਕੁਰਸੀ ਪੂਰੀ ਧਰੀ ਹੋਈ ਹੈ।
ਆਪਦੀ ਕੋਸਮੋਸ ਲੱਗੀ ਪਈ ਹੈ ਇਹਨਾਂ ਦੀ। ਉੱਚੀ ਬੋਲੋ, ਬੰਦਾ ਵੀ ਸੁਣ ਲਵੇ।
ਕਿਤੇ 1 ਵਜੇ 4 ਵਜੇ ਹੋ ਗਏ।
ਸਾਨੂੰ ਵੀ ਹੱਸ ਲੈਣ।
ਆ ਫੜੀ ਮਾੜੇ ਭਾਂਡੇ।
ਲੈ ਯਾਰ ਤੂੰ ਤਾਂ ਫੜ ਕੁੜੀਏ, ਆ ਬੜਾ ਵਧੀਆ ਪਲੇਟਾਂ ਫੜੋ ਯਾਰ।
ਧੰਨਵਾਦ ਵੀਰ ਜੀ।
ਆ ਲੈ ਕੁੜੀਏ ਫੜ, ਤੂੰ ਤਾਂ ਬੋਲਦੀ ਵੀ ਨਹੀਂ ਹੈਗੀ, ਕੁਛ ਖਾ ਕੇ ਨਹੀਂ ਆਈ ਹੈਗੀ। ਤੇ ਮਾਸੀ ਨੂੰ ਖਵਾ ਖਬੂ ਦਿੰਦੀ ਤੇ ਕੀ ਲੱਗਦੀ ਮੇਰੀ ਸਾਲੀ ਲੱਗਦੀ ਹੈ?
ਨਹੀਂ।
ਭੈਣ ਲੱਗਦੀ ਤੇਰੀ ਚੰਗੀ।
ਲੈ ਸਿੱਧਾ ਭੈਣ।
ਨਹੀਂ ਲੱਗਦੀ ਆ ਕੱਲੀ ਤੇਰੀ ਭਾਬੀ ਲੱਗਦੀ, ਉਹਦੀ ਤੇ ਭੈਣ ਲੱਗਦੀ ਆ, ਨਣਦ ਆ ਉਹ ਮਨੀ ਉਹਦੀ।
ਘਰਾਂ ਚੋਂ।
ਕਿਹੜੀ ਮੈਗੀ ਲੱਗਦੀ?
ਭੈਣ ਤੇਰਾ ਵੀਰਾ ਲੱਗਦਾ ਉਹ।
ਮੇਰੀ ਤਾਂ ਭਾਬੀ ਆ, ਠੀਕ ਆ, ਹੁਣ ਤਾਂ ਪਤਾ।
ਰੱਖੜੀ ਤਾਂ ਬੰਦ ਦੀ ਤੂੰ ਆਈ ਨਹੀਂ ਹੈਗੀ।
ਥੱਪੜ ਮਾਰੂ, ਮਨੀ ਦਾ ਘਰ ਵਾਲਾ ਨੰਦੋਈਆ ਵੀਰਾ ਲੱਗਦਾ।
ਵੇ ਤੇਰਾ ਨੇ ਢਾਬਾ ਖੋਲਿਆ ਮਾਸੀ ਦੇ ਘਰ ਆ ਕੇ।
ਆਏ ਪਹਿਲਾਂ ਮੈਂ, ਪਹਿਲਾਂ ਮੈਂ।
ਪੂਰੀ ਦਾ।
ਮਾਸੀ, ਮਾਸੀ ਪਹਿਲਾਂ ਮੈਂ, ਪਹਿਲਾਂ ਮੈਂ। ਬਾਲੇ ਦਿਨ ਹੋ ਗਏ।
ਮਾਸੀ ਪ੍ਰਸਾਦ ਕੱਢਣ ਵਾਲਾ ਕਰਤਾ।
ਬਾਲੇ ਦਿਨ ਹੋ ਗਏ। ਧੰਨਵਾਦ। ਇਹ ਹੱਥ ਨਾਲ ਖਾ ਲਓ।
ਉਹ ਪ੍ਰਸਾਦ ਹੱਥਾਂ ਨਾਲ।
ਪ੍ਰਸਾਦ ਤਾਂ ਹੱਥਾਂ ਨਾਲ।
ਇੱਥੇ ਸੁੱਖੇ ਦੀ ਪਲੇਟ ਨਹੀਂ ਆਈ ਹੈਗੀ।
ਆ ਦੇ ਵੀ ਚ ਆ ਜਾ। ਨਹੀਂ, ਅਸੀਂ ਦੋਹੇ ਖਾ ਲਾਂਗੇ। ਇਹ ਚ ਰੱਖ ਦੇ ਮਾਸੀ।
ਚੇਂਜ ਕਰ ਲਓ, ਕਰਨ ਨੂੰ ਇੱਥੇ ਕਰ ਦੋ, ਸੁੱਖੇ ਤੂੰ ਉੱਥੇ। ਮਾਸੀ ਇੱਕ ਕਰ।
ਨਾ ਮਾਸੀ ਤੇ ਵਧਾਈਆਂ ਤੈਨੂੰ।
ਵਧਾਈਆਂ ਮਾਸੀ, ਕੰਗ੍ਰੈਚੁਲੇਸ਼ਨ।
ਵਧਾਈਆਂ ਭਾਈ ਤੈਨੂੰ ਘਰ ਦੀਆਂ।
ਸੈਲੀਬ੍ਰੇਸ਼ਨ।
9 ਸਾਲ ਹੋ ਗਏ, 9 ਸਾਲ ਹੋ ਗਏ।
ਵਧਾਈਆਂ ਮਾਸੀ ਤੈਨੂੰ।
9 ਸਾਲ ਹੋ ਗਏ ਮਾਸੀ ਨੂੰ ਦੁਬਈ ਚ।
ਵਧਾਈਆਂ ਨੇ ਘਰ ਪਾ ਲਿਆ।
ਆਜ਼ਾਦੀ ਦਿਵਸ।
ਇੱਕ ਮਿੰਟ।
ਉਹ ਕਰ ਜਾ ਯਾਰ।
ਮੇਰੀ ਗੱਲ ਤਾ ਲੈ, ਤੇਰੇ ਸ਼ਗਨ ਤੇ ਦੰਦ ਨਿਕਲ ਗਿਆ ਉੱਥੇ।
ਗਰਮ ਆਓ, ਖਾ ਲਾ।
ਓਏ ਖਾਂਗੇ ਤਾਂ ਹੀ ਬੋਲੂਗੇ।
ਪਾ ਦੇ ਪ੍ਰਸਾਦ ਨੂੰ।
ਓਏ ਉਹ ਦੇਖ ਕੇ ਨਹੀਂ ਮੇਰਾ ਚੋਂ ਕੱਢ ਲਾ, ਦੇਖ ਲੈ।
ਪ੍ਰਸਾਦ ਹੋਰ ਹੈਗਾ ਨਾ?
ਮਾਸੀ ਜੀ, ਇੰਨਾ ਨਹੀਂ ਖਾਦਾ ਜਾਣਾ ਮੇਰੇ ਤੋਂ।
ਤਾਂ ਹੀ ਤਾਂ ਤੇਰੀ ਸਿਹਤ ਨਹੀਂ ਬਣਦੀ ਭੈਣੇ। ਅੱਜ ਵੀ ਦੇਖੀ 5 ਕਿਲੋ ਪ੍ਰਸਾਦ ਦਾ ਗਿਆ ਨਾ।
5 ਕਿਲੋ ਪ੍ਰਸਾਦ ਚੱਕਣਾ। ਚਾਚਾ ਜੀ ਨੂੰ ਵੀ ਪੁੱਛ ਲਓ।
ਵੀ ਮੁੰਡਾ ਲੱਗਦਾ।
ਆ ਜਾ।
ਪਹਿਲਾਂ ਕੀ ਲੱਗਦਾ ਸੀ? ਪਹਿਲਾਂ ਮਾਛੀ ਕੋਲ ਚੱਲ ਉੱਥੇ, ਫੇਰ ਤੈਨੂੰ ਦੱਸਦਾ ਕੀ ਲੱਗਦਾ ਸੀ। ਉਹ ਕਹਿੰਦਾ ਸੰਗਲੀ।
ਫੋਨ ਨਹੀਂ ਕਰਿਆ।
ਮਨੀ, ਇਹ ਮਨੀ।
ਪਾਉ ਤਾਂ ਮੈਨੂੰ ਤਾਂ ਪਾ ਦੇ।
ਹੈਪੀ ਕਹਿੰਦਾ ਬੈੱਡ ਤੇ ਪਾ ਦੋ ਢੱਡ ਤੇ।
ਰਹਿਣ ਦੇ, ਕਹਿੰਦਾ ਮੈਨੂੰ ਪਾ ਦੇ, ਪਾ ਦੇ ਐ ਚੌਲ।
ਵਧਾਈਆਂ ਭਈ ਤੈਨੂੰ। ਤੂੰ ਸੁੱਖੇ ਕੋਲੇ ਹੋ ਜਾ ਉੱਥੇ।
ਪਰ ਸਾਰੇ ਆਪਦੇ ਜਿਹਨੇ ਜਿਹਨੇ ਖਾ ਲਿਆ ਫਿਰ।
ਬੜੇ
ਨਾ ਮੈਨੂੰ ਨਹੀਂ ਦੇਣੀਆਂ ਮਾਸੀ।
ਤੈਨੂੰ ਵੀ ਵਧਾਈਆਂ ਨੇ ਭਾਈ ਭੂਆ ਦੇ।
ਲੈ ਭੂਆ ਭੈਣ, ਪਹਿਲਾਂ ਉਹਨਾਂ ਦਾ ਘਰ ਪਿਆ ਮਨ ਪਿਓਾਂ ਦਾ, ਡੈਡੀ ਉਹਨਾਂ ਦਾ।
ਮੈਂ ਕਿਹਾ ਮਾਸੀ ਨੇ ਕਿਤੇ ਬਾਲ ਤਾਂ ਨੀ ਝੁਲਫਾਂ ਵਾਲੇ ਪਾ ਦੇ।
ਲੈਣਾ ਕਿਸੇ ਨੇ ਹੋਰ ਭੋਗ? ਆਂਟੀ, ਆਂਟੀ ਦੋ ਪ੍ਰਸਾਦ। ਨਹੀਂ ਹੈਪੀ ਤੈਂ ਲੈਣਾ?
ਪਹਿਲੇ ਬੈਠ ਹੀ ਗਈ ਆ।
ਲੈ ਲੋ, ਖਾ ਲਓ, ਖਤਮ ਕਰੋ।
ਤੂੰ ਹੱਸੀ ਚੱਲ, ਤੂੰ ਖਾ ਵੀ ਲੈ।
ਭੈਣੀਆਂ ਨਹੀਂ, ਮੈਂ ਉੱਥੇ ਆਉਣਾ ਨਹੀਂ ਹੈਗਾ ਉਹ ਜਗ੍ਹਾ 'ਚ।
ਇਹ ਗੱਲੇ ਦੀ ਬੰਦ।
ਮੈਂ ਕਿਹਾ ਭੈਣੇ ਤੂੰ ਉੱਥੇ ਆ ਜਾਏਂਗੀ? ਕਿਹੜੀ ਆ ਜੂਗੀ।
ਖਾ ਲਓ ਜਿੰਨਾ ਖਾਣਾ।
ਬਣਾਇਆ ਪਿਆ।
ਰੋਟੀ ਵੀ ਮੇੜੋ ਉੱਪਰ ਫਿਰ ਇੱਕ ਥੋੜਾ ਜਿਹਾ ਹੋ।
ਬਾਹਰ ਬਾਹਰ ਵੀ ਲੰਗਰ ਲਾ ਕੇ ਆਉਣਾ ਨਾ ਬਾਅਦ ਚੋਂ ਫਿਰ ਮਾਸੀ ਨੇ।
ਮਾਸੀ ਬੈਠ ਕੇ ਖਾ ਲਓ।
ਹਾਂ।
ਉੱਪਰ ਵਾਲੀ ਪਲੇਟ ਤੇ ਧਰ ਕੇ ਦੂੰ ਮਾਰ।
ਇਹਨੂੰ ਤਾਂ ਉੱਥੇ ਬਿਠਾ ਦੋ ਉੱਪਰ। ਇੰਨੀ ਕੁ ਤਾਂ ਹੈਗੀ, ਤੌਲੇ ਸੌਂ ਜਾਂਦੀ ਹੈ।
ਮਾਸੀ ਨੇ ਕਿਵੇਂ ਇਕੱਠਾ ਹੋ ਰਿਹਾ ਦੇਖੀ ਨਾ, ਐ ਕਹਿੰਦੇ ਮਾਸੀ ਪ੍ਰਸਾਦ ਕਿਤੇ ਬਾਹਰ ਲਾ ਦੇ ਤੇਰਾ।
ਆ ਭਾਈ ਨਾਲ ਦੀ ਨਾਲ ਹਜਮ ਹੋਣ।
ਕੰਬਲ ਦੀ ਲੋੜ ਨਹੀਂ।
ਦੇਖ।
ਆ ਤੌਲੇ ਸੌਂ ਜਾਂਦੀ ਆ ਤੌਲੇ ਚ।
ਢਿੱਡ ਹਿੱਲ ਹਿੱਲ।
ਮੂੰਹ ਬੰਦ ਕਰ ਰਹੀ।
ਓਏ ਖਾ ਲੈ ਤੂੰ, ਚੁੱਪ ਨਹੀਂ ਕਰਦੇ।
ਖਿੱਚ ਕੇ ਰੱਖ ਮਾਸੀ ਪ੍ਰਸਾਦ ਦੁਬਾਰੇ ਇੱਕ ਪੇ।
ਇਹ ਖਾਣ ਨਹੀਂ ਦਿੰਦੇ ਮੈਨੂੰ, ਮੈਨੂੰ ਕਢਾਓਗੇ।
ਮਾਸੀ ਖਾ ਲੈ, ਖਾ ਲੈ।
ਖਾ ਲਾ, ਖਾ ਲਾ।
ਸਾਰੇ ਨੂੰ ਤੁਹਾਡੇ ਡਾਈਟ ਦੀ ਟੈਨਸ਼ਨ ਘੱਟ ਖਾਓਗੇ।
ਸੀ
ਮਨੀ ਤੂੰ ਖਾਦਾ।
ਤਾਂ ਹੀ ਤਾਂ ਲਾਸਟਿਕ ਵਾਲੀ ਡਰੈਸ ਪਾਈ ਆ।
ਆਏ ਬੁੱਲੀ।
ਫੁੱਲੀ ਜਾਊਗੀ।
ਢੱਕ ਦੇ ਮਾਸੀ ਨੂੰ, ਢੱਕ ਦੇ, ਲੈ ਖਾ ਲਾ।
ਉਹ ਟਕਣਾ ਕਰ
ਇੰਟਰ ਪਿਆਰ ਪਨੀਰ ਤਾਂ ਖਾਣਾ ਹੀ ਆ।
ਐ ਤਾਂ ਆ, ਮੈਂ ਕਹਿੰਦੀ ਮੈਨੂੰ ਇੱਕ ਰੋਟੀ ਦੇ ਦਿਓ ਬਸ।
ਹੁਣ ਕਹਿੰਦੀ ਰੋਟੀਆਂ ਲਾਓ, ਰੋਟੀਆਂ, ਰੋਟੀਆਂ।
ਆ ਦੇ।
ਮਾਸੀ ਰੋਟੀ ਰੋਟੀ ਤੀਜੇ ਰਾਉਂਡ ਜਦੋਂ ਗਲਤ ਕਰਨੀ ਹੈ ਕੰਮ।
ਮਾਸੀ, ਮੇਰੀ ਗੱਲ ਸੁਣ ਆ।
ਚੌਲਾਂ ਨਾਲ ਖਾਵਾਂਗੇ ਰੋਟੀ।
ਮਾਸੀ, ਆ ਤੀਜੇ
ਇਹਦਾ ਪਤਾ ਨਹੀਂ।
ਮੈਨੂੰ ਦੇ ਦਿਓ ਰੋਟੀ, ਰੋਟੀ।
ਤੁਸੀਂ ਗਾਹ ਦੇਖੋ ਸਾਡਾ।
ਰੋਟੀ ਦੇ ਦੋ।
ਚੌਲ ਖਾ ਲੈਣ ਤੇ ਪਹਿਲਾਂ।
ਮੱਝਾ।
ਉਹ ਬਾ ਮਾਸੀ ਨੇ ਤਾਂ ਪਰੌਂਠੇ ਵੀ ਬਣਾਏ ਨੇ।
ਪਰੌਂਠੇ ਹੀ ਖਾ ਲਾ ਤੂੰ ਹੁਣ।
ਪਰੌਂਠੇ 9 ਸਾਲ ਦੇ ਪੂਰੇ ਗਏ ਤਾਂ ਬਣਾਏ ਨੇ, ਬਾਅਦ ਚ ਪਤਾ ਲੱਗਿਆ।
ਲੈ ਮਾਸੀ।
ਕੋਈ ਆ ਤਾਂ ਦੇ ਇਹਨਾਂ ਨੂੰ ਜਵਾਕਾਂ ਨੂੰ।
ਨਮਕ ਪਾ ਦੇ ਭੋਰਾ ਸਲਾਦ ਚ।
ਨਹੀਂ।
ਜੇ ਗਾਹਾਂ ਨੂੰ ਨਹੀਂ
ਚਟਨੀ ਬਣਾਈ ਆ?
ਹਾਂ।
ਆ ਬਾ ਫਿਰ ਲੈ ਲੁਕੋ ਕੇ ਰੱਖ ਰਹੀਏ ਤੇ ਮੰਜੇ ਥੱਲੇ।
ਇੱਕ ਮਿੰਟ ਪਾਉਣੀ।
ਮਾਸੀ, ਤੂੰ ਵੀ ਲੁਕੋ ਲੁਕੋ।
ਇਹ ਪੁਦੀਨੇ ਦੀ ਚਟਨੀ ਲੱਗਦੀ ਆ, ਪੁਦੀਨੇ ਦੀ ਵਾਸਨਾ ਆਉਂਦੀ ਆ।
ਮੈਂ ਤਾਂ ਬੜੀ ਵੀ ਨੇ ਬਣਾਈ ਲੱਗਦੀ ਆ।
ਤੇ ਗਈ ਸੀਗੀ। Thank you ਤੇ ਕਹਿੰਦੇ ਬੋਲਿਆ ਨਹੀਂ ਉਹਨੂੰ। ਮਨ ਦੇ ਦੀ ਹੈ ਨਾ ਵੀ ਚਮਚਾ ਬੜਾ
ਹਟ ਜਾਓ, ਜ਼ੂਮ ਕਰੀ।
ਤਾਂ ਹੀ ਤਾਂ ਮੈਂ ਕੱਪੜੇ ਪਾ ਕੇ ਨਹੀਂ, ਮੈਨੂੰ ਪਤਾ ਸੀ ਮੈਨੂੰ ਥੱਲੇ ਬੈਠਣਾ ਪੈਣਾ।
ਕੋਈ ਨਹੀਂ ਹੁਣ ਤਾਂ ਖਾ।
ਕਿਵੇਂ ਸਾਡਾ
ਸੱਤ ਮਾਰਦਾ ਲੱਗ ਆ ਮਾਸੀ ਨੇ ਜੰਮੀ।
ਚੋਰੀ।
ਆ ਮਾਸੀ ਨੇ ਸੋਂਬਰ ਦੀ ਪਲੇਟ ਜੰਮਾ।
ਚਾਚਾ ਜੀ, ਬੋਤਲ ਕਿੱਥੇ ਰੱਖਤੀ ਪਾਣੀ ਵਾਲੀ?
ਪਾਣੀ ਵਾਲੀ ਕੁੜੀ ਨੂੰ ਦਿੱਤੀ ਨਾ।
ਖਾਲਾ ਖਾਲਾ ਸੁੱਕੇ, ਮੈਂ ਦੇਖਦਾ ਨਹੀਂ ਹੈਗਾ ਤੈਨੂੰ।
ਆ ਗਲਾਸ।
ਫਿਰ ਭਾਬੀ ਉੱਥੋਂ ਭਰ ਲਾ ਤੂੰ।
ਇਹ ਲਗਾਈ ਵਿਆਹ ਡਾਇਲੋਗ ਹੀ ਮਾਰਿਆ ਜੀ।
ਦੇ ਲੈ ਮਾਸੀ ਨੂੰ ਸਾਰੇ ਜਾਣੇ।
ਜੇ ਆਪਦੀ ਪੈ ਗਈ ਦੇਖ ਲਓ।
ਜਿੱਦੇ ਮਾਸੀ ਦੀ ਕੋਠੀ ਬੋਲਦੇ ਤੂੰ ਪਾਰਟੀ ਦੇਖੀ ਕੀ ਚੱਲਣੀ ਆ ਭੈਣ ਤੋਂ ਪਾਰਟੀ।
ਗੁਲਾਬ ਜਾਮੁਨ,
ਹਾਏ ਹਾਏ।
ਟੈਂਟ ਲਾ ਦੇਣਾ ਬਾਰੇ ਮਾਸੀ ਆਪਾਂ ਨੇ।
ਬਾ ਠੀਕ ਆ।
ਘਰ ਦੇ ਬਾਹਰ ਸੇ ਗੁਲਾਬ ਜਾਮਣਾ ਖਾ ਖਾ ਤਾਸਲੇ
ਚੱਕੀ ਚੱਲੋ।
ਤੁਹਾਡੇ ਬਹਿੜੇ ਖਾਣੇ ਦੀ।
ਔਰ
ਖੁੰਝੇ 'ਚ ਭੈਣ ਬੈਠ ਗਈ।
ਬਹਿੜੇ ਖਾਣੇ ਬਹਿੜੇ।
ਪ੍ਰਸਾਦ, ਕੜਾਹ ਪ੍ਰਸਾਦ।
ਓਏ ਚੁੱਪਣੀ ਕਰ ਦੇ ਕਿ ਏਡੇ ਤਕੜੇ ਬੰਦੇ ਨੂੰ ਖੁੰਝੇ ਚਲਾਤਾ।
ਗੁਲਾਬ ਜਾਮਣਾ ਖਾ ਖਾ ਕੇ ਤਾਸਲੇ ਚੱਕੀ ਚੱਲਣ ਨਾਲੇ ਖੜੀ ਰਹੀ ਕੋਲੇ। ਹੋਰ ਜੇ ਗੁਲਾਬ ਜਾਮਣਾ 15 ਅਗਸਤ 1947।
ਝੰਡਾ ਤਾਂ ਲਿਆਈ ਨਹੀਂ।
ਕਦੇ ਕਈ ਦਿਨ ਚੱਲਣੀ ਚਾਹੀਦੇ ਤਾਂ।
ਡੰਡਾ।
ਝੰਡਾ।
ਡੰਡਾ।
ਮੈਂ ਕਹਿੰਦਾ ਝੰਡਾ।
ਇਹ ਗੁੱਲੀ ਤੇ ਮਾਰੂ ਅੱਜ ਤੁਹਾਨੂੰ ਮੈਂ ਦੱਸਾਂਗਾ।
ਉਧਰ ਨੂੰ ਸੁੱਖੇ ਦੇ ਬਾਟੇ ਤੇ ਗੱਲਾਂ ਕਰ ਨਹੀਂ ਆਈਆਂ ਹੈਗੀਆਂ।
ਹਾਂ, ਉਦਣੇ ਤਾਂ ਵੀਰਾ ਆਇਆ ਸੀਗਾ।
ਅੱਜ ਗਿਆ ਜਿਹੜਾ ਗਿਆ ਕੈਪ ਉਹ ਅੰਦਰ।
ਨਹੀਂ ਨਹੀਂ, ਉਹਦੀ ਦਬਕਾ ਮਾਰ।
ਭਾਬੀ ਦੇ ਉਹਦੀ ਦਿਓਰ ਦੀ ਗੱਲ ਆ, ਤੈਂ ਕੀ ਲੈਣਾ?
ਹਾਏ ਐਵਰੀ ਇੰਡਾ ਹਾਂ ਫਿੱਟ ਫਿੱਟ।
ਰੋਟੀ ਖਾ ਚੁੱਪ ਕਰਕੇ ਲੈ ਪੋ ਬਾਗ ਮੁਲਾ ਬਾਗ।
ਦਾ ਬੰਗ ਤੋਂ ਬੱਟਰ ਬਾਗ ਸ਼ਰਾਬੀ ਹੋਈ ਫਿਰਦੀ ਆ, ਚੱਪਲਾਂ 'ਚ ਹਲਦੀ ਫਿਰਦੀ ਆ।
ਖਾ ਲੋ ਯਾਰ।
ਖਾਂਦੇ ਆ, ਉਹ ਤਾਂ ਮੂਵੀ ਬਣਦੀ ਆ।
ਜ਼ੋਰ ਲਗਾਵੇ ਤੇ ਜੀ ਦੱਸੋ।
ਪਾਤੀ ਨਾ ਇੰਨੀ ਥੋੜੋ ਆ, ਪਾਤੀ ਨਾ ਲੋ, ਫੜ ਰੱਖ ਦੇ।
ਵਾਹਿਗੁਰੂ, ਇੱਥੇ ਕਣਮਾਸ ਨਾ ਪੈ ਜਾਵੇ ਹੁਣ ਤੁਹਾਡਾ।
ਇੱਕ ਦੇ ਦੇ।
ਮਾਸੀ ਦੀ ਤਿਆਰੀ ਲੱਗਦੀ ਆ ਮੈਨੂੰ। ਮਾਸੀ ਲੜੀ ਨਾ, ਖੁਸ਼ੀ ਦਾ ਦਿਨ ਆ।
ਬੜੀ ਮੰਮੀ ਤਪੀ ਫਿਰਦੀ ਆ।
ਮਾਸੀ ਲੜੀ ਨਾ, ਅੱਜ ਖੁਸ਼ੀ ਦਾ ਦਿਨ ਆ। ਮਹੀਨੇ ਬਾਅਦ ਫੇਰ ਪਾਰਟੀ ਕਰਨੀ ਆ ਫਿਰ।
ਫਿਰ ਪਲਾਸਟਰ ਚੱਲ।
ਫਿਰ ਟਾਈਲਾਂ ਚੱਲਣਗੀਆਂ, ਫਿਰ ਬਿਜਲੀ ਦਾ ਕੰਮ ਹੋਊਗਾ, ਫਿਰ ਗੇਟਾਂ ਰੱਖਣੇ ਆ, ਤੂੰ ਦੇਖਦੇ ਜਾ।
ਸਪੀਕਰ ਤੇ ਲਾ ਦੇ ਹੁਣ ਗਾਣੇ।
ਹੋਰ।
ਚੱਲ ਮਾਸੀ, ਗਾਣੇ ਲਾ ਦੇ।
ਖਾ ਲਿਓ, ਖਾ ਲਿਓ।
ਚੱਲ ਹੁਣ ਹੋਰ ਕੋਈ ਗੱਲ ਕੱਢੂਗੀ ਇਹ।
ਜੋ ਵੀ ਕੁਝ ਖਾਣਾ ਖਾ ਲਿਓ।
ਨਹੀਂ, ਮਾਸੀ, ਇਹਨੂੰ ਐ ਕਹਿ, ਇਹਨੂੰ ਐ ਕਹਿ ਕਿ ਜਿੱਦਣ ਫਿਰ ਮੇਰੇ ਲੈਂਟਰ ਪਊ, ਇੱਥੇ ਹੋਊਗਾ ਕਿ ਜਾਏਗਾ ਟਿਕਟ ਕਰਾ ਕੇ?
ਬੰਦੇ ਭੇਜ ਦਾਂਗੇ ਲੇਬਰ ਵਾਲੀ, ਗੱਲ ਕੀ ਹੈ?
ਆਈ ਚੱਕ।
ਅੱਛਾ, ਤੂੰ ਨਹੀਂ ਜਾਣਾ?
ਨਾ, ਉਹ ਤਾਂ ਸਾਡੀ ਆ।
ਹੈਂ?
ਉਹ ਤਾਂ ਸਾਡੀ ਜਾਣਦੀ ਆ, ਮੈਂ ਤੇਰੇ ਨਾਮ ਤੇ ਜਾਣਦੀ ਆ, ਕਿੱਥੋਂ ਬੋਲਦਾ ਤੂੰ।
ਉਹ ਮਾਸੀ, ਉਹ ਲੇਬਰ ਵਾਲਾ ਬੰਦਾ ਥੋੜੀ ਆ ਯਾਰ।
ਜਾਣਦੀ ਆ ਮੈਂ ਤੈਨੂੰ, ਬਹਿ ਜਾ ਟਿੱਕੇ।
ਆ ਖਾ ਲਓ।
ਲੇਬਰ ਵਾਲੇ ਪੰਜ ਬੰਦੇ ਭੇਜਣੇ ਜਿਹੜੇ ਗੁਲਾਬ ਜਾਮਣਾ ਖਾ ਕੇ ਤਸਲੇ ਚੱਕਣੇ ਆ।
ਚੱਲੀ ਲਈ ਉਹਦਾ ਡੱਬੇ ਦੇ ਡੱਬੇ ਚੱਕਣਗੇ।
ਇੱਕ ਗੱਲ ਆ ਮਾਸੀ, ਗੁਲਾਬ ਜਾਮਣਾ ਦੇ ਚੌ ਨਾਲ ਤੇਰਾ ਲੈਂਟਰ ਵੀ ਮਿੰਟੋ ਮਿੰਟ ਹੀ ਪਊਗਾ।
ਹਾਏ ਰੱਬਾ।
ਆ ਹੁਣ ਤਾਂ ਤੂੰ ਗਲਾਸ ਆਪਣਾ ਨਹੀਂ, ਹੁਣ ਗਾਈ ਵਧੀਆ ਨਾ।
ਚਮਚੇ ਕੱਲੇ ਫੜਾ ਦੂੰਗੀ ਚੌਲਾਂ ਨੇ।
ਉਹ ਗਾਣਾ ਤਾਂ
ਹਲਵਾਈ ਬੁੱਕ ਕਰੀਏ ਨਾ।
ਇਹ ਨਾ ਇਹ ਐਂ ਕਹਿੰਦੇ ਵੀ ਗਾਹਾਂ ਨੂੰ ਮਾਸੀ ਰੋਟੀ ਰੋਟੀ ਖਵਾਵੇ ਨਾ, ਵੀ ਹੁਣ ਪਰੇਸ਼ਾਨ ਕਰਦੀ ਏ
ਅਰੇ ਮਾਸੀ, ਇੰਨੀ ਵਧੀਆ ਤੈਂ ਖਾਣਾ ਖਵਾਇਆ ਯਾਰ ਤੈਨੂੰ।
ਤੋਂ 15 ਦਿਨ ਹੋ ਖਵਾ।
ਕਿੰਨਾ ਪੁੰਨ ਲੱਗੂਗਾ ਤੈਨੂੰ ਉੱਪਰ ਧਰਮਰਾਜ ਵੀ ਨਾਲ।
ਸੱਚੀ।
ਹੁਣ ਦੱਸ ਤਾਂ ਦਿੱਤਾ ਪੈਣਗੀਆਂ।
ਬੜੇ ਕੱਢ ਦੇ ਘਰ ਵਾਲੀ ਦੀ ਕੱਢ ਦੀ। ਹਾਏ ਹਾਏ।
ਕਾਟੋ ਦੇ ਘਰ ਵਾਲੀ ਹੁਣ ਨੂੰ ਕਾਟੋ ਕਾਟੀ ਨਾ ਕਹਿ, ਕੁਛ ਹੋਰ ਹੀ ਕਹਿ ਦੇ ਹੁਣ ਤਾਂ ਸਰੀਰ ਦੇ ਹਿਸਾਬ ਨਾਲ।
ਕਾਟੋ ਦੇ ਘਰ ਵਾਲਾ ਹੁੰਦਾ, ਕਾਟੋ ਦੇ ਘਰ ਵਾਲੀ ਹੁੰਦੀ।
ਹਾਂ।
ਉਹਦਾ ਹੁੰਦਾ ਕਾਟਾ।
ਵੀ ਗੋਲੀ
ਮਾਸੀ ਦਾ ਚਾਚਾ ਨੌਲੇਜ ਬਹੁਤ ਵਧੀਆ ਦਿੱਤੀ ਆ ਤੈਂ।
ਹੈ।
ਨੌਲੇਜ ਬਹੁਤ ਵਧੀਆ ਦਿੱਤੀ ਹੈ, ਸਹੀ ਗੱਲ ਆ।
ਜਦ ਕਾਟੋ ਨੂੰ ਆਪਾਂ ਕਹਿ ਦਿੰਦੇ ਆ ਵੀ ਕੜਕ ਕੜਕ ਕਰਦੀ ਹੈ ਨਾ, ਵੀ ਆਪਾਂ ਕਹਿੰਦੇ 50 ਪੈਸੇ ਦੇ ਦਿਮਾਗ ਦੇ ਵਿੱਚ ਨੇ, ਵੀ ਆਪਾਂ ਇਹਨੂੰ ਮਾਰੀਏ ਤੇ ਖੁਰਪਾ ਮਾਰੀਏ, ਕੁਛ ਵੀ ਮਾਰੀਏ ਨਾ, ਰੁਪਏ ਨਿਕਲਣਾ।
ਨਿਕਲ ਆਉਣਗੇ।
ਮੈਂ ਤਾਂ ਕਾਟੋ ਬਹੁਤ ਮਾਰਤੀ, ਮੈਂ ਤਾਂ ਪਾਪਾ ਹੀ ਕੱਟੀ।
ਮਾਸੀ ਨੇ ਇੱਕੇ ਕਰੀ ਹੈਗੀ।
ਲੈਟਰ ਵੀ ਪੈ ਗਿਆ।
ਸੈਲੀਬ੍ਰੇਸ਼ਨ ਦੋ ਸੀ ਇੱਕ।
ਲੈਂਟਰ ਵੀ ਮੇਰੇ ਭਾਈ ਦੇ ਕੋਠੀ ਦਾ ਯਾਦ ਰਹੂਗਾ, ਮੈਂ ਵੀ ਇੱਥੇ ਹੀ ਯਾਦ ਰਹੂਗਾ।
ਚਲੋ ਜੀ।
ਇਹ ਕਾਟੋ ਥੋੜੀ ਹੈ, ਇਹ ਤਾਂ ਕਾਟਾ ਕਾਟਾ ਕਾਟੋ ਥੋੜੀ ਹੋ, ਕਾਟੋ ਦਾ ਕੀ ਹੁੰਦੀ ਆ।
ਸੁੱਕੇ ਚੱਲੀਏ, ਬਹੁਤ ਟਾਈਮ ਹੋ ਗਿਆ। ਕੱਲ ਨੂੰ ਕੰਮ ਤੇ ਵੀ ਜਾਣਾ ਸਾਰਿਆਂ ਨੇ, ਮੈਨੂੰ ਛੱਡ ਕੇ।
ਐ ਵੀ ਜਾਣਾ।
ਮੈਨੂੰ ਛੱਡ ਕੇ।
ਸਾਜਰੇ ਆ ਕੇ ਸਾਜਰੇ।
ਉਹ ਆਂਟੀ ਦੇ ਲਾਡੀ, ਆਂਟੀ ਦਾ ਵੀ ਕਰਦੇ ਜਾਣੂ, ਕਹਿੰਦੀ ਮੈਂ ਤਾਂ ਚੱਲੀ ਆ।
ਜੀ ਮਸਾ ਲੱਗਦਾ ਤਾਂ ਹੀ ਕਿਹਾ ਸੀ।
ਨੂੰ ਇਹਦਾ ਖੌਬ ਆ ਗਿਆ ਸੀ ਵੀ ਖਾਣੀ ਸਵੇਰ ਹੋਊਗੀ, ਇਹ ਤਾਂ ਤਾਂ ਉੱਠ ਕੇ ਚਲੀ ਗਈ।
ਅੱਜ ਦੇਖ ਲਾ ਮੇਰੇ ਨਾਲ ਕੀ।
ਫਿਰ ਕੀ ਹੋ ਗਿਆ ਜੇ ਅੱਜ ਲੇਟ ਵੀ ਜਾਵਾਂਗੀ? ਤੈਂ ਕੀ ਕਰਨਾ ਉੱਥੇ ਜਲਦੀ ਜਾ।
ਨਹੀਂ ਫਸ ਗਈ ਤੇਰੀ।
50 ਕਿਲੋ ਆਟਾ ਪਕਵਾਇਆ ਸੀ, ਲਾਏ ਦੀ ਦਿਆਲੇ ਹੋਣੀ।
ਉਹ ਵੀ ਵੱਧ ਬਣਾਇਆ ਸੀ, 50 ਕਿਲੋ ਤੋਂ ਵੀ ਵੱਧ ਤਾਂ।
ਦਿਆਲੇ ਹੋਣੀ ਕਹਿੰਦੇ, ਭੈਣੇ ਤੇਰਾ ਕੰਮ ਕਦ ਨਿਬੜੂ? ਮੈਂ ਮੇਰਾ ਨਿਬੜਨਾ।
ਆਪਾਂ ਤਾਂ ਰੋਟੀ ਪਕਾਈ ਜਾਣੀ।
ਇੰਨੀ ਕੁ ਉਹ ਚੱਲ ਠੀਕ ਆ ਯਾਰ, ਮੈਂ
ਹਾਂ। ਮੈਂ ਤਾਂ ਹਲਵਾਈ ਨੇ ਕਹਤਾ ਸੀ ਮਿਲਣ ਨੇ ਕਹਿੰਦਾ ਭੈਣੇ ਤੇਰੇ ਵਰਗਾ ਤਾਂ
ਨਾ ਮੈਂ ਆਪਣੀ ਮਾਸੀ ਕੋਲ ਰਹਿੰਦੀ।
ਮੈਂ ਕਿਹੜਾ ਹੁਣ ਗਲਤ ਕਹਿਣਾ।
ਇਹ ਪੁਰਾਣੀਆਂ ਖੁਰਾਕਾਂ ਖਾਧੀਆਂ ਨੇ ਤੁਹਾਡੀਆਂ ਨਾ।
ਹਾਂ, ਇਹ ਤਾਂ ਕੁੱਲਰ ਕੁੱਟ ਕੇ ਖਾਧੀ ਹੋਈ ਆ।
ਖਾਧੀ ਐ
ਸਹੀ ਗੱਲ ਆ, ਮੈਂ ਕਹਿੰਦੀ
ਉਹ ਚੱਕ।
ਆਈ ਨੇ।
ਉਹ ਕੁੱਬੀ ਹੋਈ ਪਈ ਆ, ਉਹ ਕੁੱਬੀ ਹੋਈ ਪਈ ਆ।
ਉਹ ਛੋਟੇ ਹੁੰਦੇ ਸੀ ਹੱਟੀ ਤੋਂ ਬਣਾ ਲੈਣੇ, ਦਾਣੇ ਛੋਲੇ ਬਣਾ ਲਏ, ਕਣਕ ਬਣਾ ਲਈ, ਜਾਂ ਕਹਿ ਲਾ ਵੀ ਮੱਕੀ ਬਣਾ ਲਈ, ਸਾਰੇ ਚੱਬਦੇ ਰਹਿਣਾ।
ਦਲੀਆ ਵਗੈਰਾ ਖਾਂਦੇ ਹੁੰਦੇ ਸੀ।
ਹੁਣ ਦਲੀਆ ਨਹੀਂ ਖਾਂਦੇ, ਕਹਿੰਦੇ ਕਣਕ ਸਾਰਿਆਂ ਨਾਲੋਂ ਵੱਧ ਦਲੀਆ ਖਾਂਦੇ ਸੀਗੇ।
ਚੱਬਦੇ ਰਹਿਣਾ। ਉਸ ਟਾਈਮ ਮੋਬਾਈਲ ਨਹੀਂ, ਫੋਨ ਕਿਸੇ ਦੇ ਘਰੇ ਹੋਣਾ ਨਾਲ ਟੈਲੀਫੋਨ, ਵੀਡੀਓ ਕੀ ਹੁੰਦਾ, ਟੀਵੀ।
ਮੈਂ ਇਹਨਾਂ ਦੇ ਪਤਾ ਨਹੀਂ ਤੁਹਾਡੇ ਪਤਾ ਨਹੀਂ ਫਿਰ ਤੋਂ ਪਹਿਲਾਂ ਆਂਟੀ ਦੇ ਘਰੇ ਤਾਰ ਵਾਲਾ ਫੋਨ ਹੁੰਦਾ ਸੀ। ਅਸੀਂ ਕਈ ਵਾਰ ਕਰਨ ਗਏ ਇਹਨਾਂ ਦੇ ਘਰੇ ਫੋਨ ਲੱਗਿਆ ਸੀ ਨਾ ਹਨਾ।
ਉੱਥੇ ਯਾਰ ਕਦੇ ਕਦੇ ਦੇਖਣ ਜਾਣਾ।
ਸਾਰਿਆਂ ਦਾ ਸਾਂਝਾ ਸੀਗਾ।
ਤੁਹਾਡੇ ਚਾਰਾਂ ਘਰਾਂ ਦਾ ਹੈ, ਚਾਰਾਂ ਦਾ ਸਾਂਝਾ ਸੀਗਾ।
ਮੈਨੂੰ ਹਜੇ ਵੀ ਯਾਦ
ਸੁੱਖੇ ਆ ਜਾ, ਮੈਨੂੰ ਬਾਟੀ ਤੇ ਮੈਨੂੰ ਦਾਲ ਪਵਾ ਕੇ ਲੈ ਜੀ।
ਦੇਖਣ ਜਾਣਾ ਉੱਥੇ ਕਦੇ ਕਦੇ।
ਮਾਸੀ ਕੋਲ ਆਇਆ ਨੀ ਕੋਈ।
ਉਹ ਹੈ ਨਹੀਂ ਕੋਈ ਚੱਜ ਦਾ ਭਾਂਡਾ, ਉਹ ਹੈ ਦੂਜੇ ਡੱਬੇ ਚ ਨੇ ਤੂੰ।
ਫੇ ਐਂ ਕਰ 5-7 ਕਿਲੋ ਲੈ।
ਸੁੱਖੇ ਜਲਦੀ ਆ ਜੀ ਹੁਣ।
ਗਾਹ ਤਾਂ ਉਹ ਵੀ ਪੈਂਦਾ।
ਜਲਦੀ ਆ ਜੀ।
ਬਾਲਟੀ ਲਿਆਓ, ਬਾਲਟੀ ਲਿਆਓ।
ਬਾਲਟੀ ਲਿਆ ਸੁੱਖੇ ਸਟੀਲ ਦੀ ਦਾਲ ਪਾਉਣ ਨੂੰ।
ਠੀਕ ਆ ਭੈਣੇ, ਦਹੀਂ ਵੀ
ਹਾਏ ਹਾਏ ਹਾਏ, ਘੈਂਟ ਫੀਲਿੰਗ ਆ। ਉਹ ਦੁਬਈ 'ਚ ਵੀ ਘੈਂਟ ਫੀਲਿੰਗਾਂ ਲੈਂਦੇ ਨੇ।
ਬਣਾ ਲੈ ਜੀ, ਦੋ ਬਾਲਟੀਆਂ ਲਿਆਈ ਸੁੱਖੇ।
ਇਹਦਾ ਮਿੱਟੀ ਤੇ ਐ ਕਰਦੀ ਫਿਰ ਬੋਲ ਬੋਲ ਬੋਲ।
ਇਹ ਤਾਂ ਮੈਨੂੰ ਆਇਆ
ਇਹ ਮੇਰੀ ਬੀਚ ਦੀ ਕਹਾਣੀ ਦੱਸ ਰਹੇ ਨੇ ਪਹਿਲੀ ਵਾਰ ਦੀ।
ਉਹ ਕਰਦੇ ਨੇ ਵੀ
ਇਹਨੇ
ਗਈ ਸੀ ਇਹ ਬਸ।
ਜਾਣੀ
ਜਾਂ ਤਾਂ ਇਹਨੂੰ ਨੌਲੇਜ ਨਹੀਂ ਸੀ ਬੀਚ ਕਿਤੇ ਕਿੱਦਾਂ।
ਮੈਨੂੰ ਪਤਾ ਨਹੀਂ ਸੀ, ਨਹੀਂ ਸੱਚੀ ਨਹੀਂ ਪਤਾ ਸੀ।
ਪਾਣੀ ਹਮੇਸ਼ਾ ਅੰਦਰ ਨੂੰ ਖਿੱਚਦਾ ਉਹ।
ਮੈਂ ਜਦ ਦੇਖਿਆ
ਕਦੇ ਗਈ ਨਹੀਂ ਸੀ।
ਛੱਲ ਆਊਗੀ ਪਾਣੀ ਫਿਰ ਖਿੱਚ ਕੇ ਨਾਲ ਹੀ ਲੈ ਕੇ
ਅੰਦਰ ਨੂੰ।
ਮਨਪ੍ਰੀਤ, ਇਹਨਾਂ ਦੇ ਜਦੋਂ ਪੈਰ ਹਿੱਲ ਗਏ ਨਾ, ਪੈਰ ਹਿੱਲ ਗਏ, ਮੈਨੂੰ ਤਾਂ ਐ ਹੋ ਗਿਆ ਵੀ ਮਤਲਬ ਉਦਾਂ ਹੀ ਜਦ ਇਹਦੇ ਮੂੰਹ 'ਚ ਪਾਣੀ ਪਿਆ ਉਦੋਂ ਮੈਂ ਆਏ
ਇਹਨੇ ਤਾਂ ਉਦਾਂ ਇਹਨੇ ਤਾਂ ਉਹ ਐਂ
ਹਜੇ ਤੱਕ ਇਹੀ ਕੋਈ ਚੱਲੀ ਜਾਂਦਾ, ਰਾਤ ਦੇ 11 ਵਜਣ ਵਾਲੇ ਹੋਏ ਪਏ ਨੇ। ਚਲੋ ਜੀ। ਇਹ ਪਾਰਟੀ ਸੀਗੀ ਲੈਂਟਰ ਪੈਣ ਦੀ ਖੁਸ਼ੀ 'ਚ, ਮਾਸੀ ਦੇ ਪੇਕੇ ਘਰ ਲੈਂਟਰ ਪਿਆ, ਉਹਦੀ ਖੁਸ਼ੀ ਦੇ ਵਿੱਚ ਪਾਰਟੀ ਕਰੀ ਹੈ ਮਾਸੀ ਦੇ ਭਰਾਵਾਂ ਨੇ।
ਸਾਡੇ ਜੱਸ
ਪਿਆ ਵਾ, ਠੀਕ ਆ ਨਾ, ਦੁਬਈ ਚ
ਲੈਂਟਰ ਅਸੀਂ ਉਰੇ ਪਾਇਆ ਤਾਂ ਕਰਕੇ
ਉਹ ਕਿੱਥੇ ਕਰਿਆ?
ਚੁੱਲ੍ਹੇ ਨਹੀਂ ਹੁੰਦੇ ਤਾਂ ਕਹਿੰਦੇ ਹਾਂ ਚੁੱਲ੍ਹੇ ਨਹੀਂ ਆਉਂਦੇ ਤਾਂ ਅਸੀਂ ਹੁਣ ਦੇਣ ਲੱਗੇ ਆ ਸਾਰਿਆਂ ਨੂੰ।
ਆਪਾਂ ਸਿਰਫ
ਉਹ ਕਿੱਥੇ ਬਣਾਇਆ?
ਉਹ ਆਪਣਾ ਉੱਪਰ ਉਹਦੇ ਉਹ ਲਾ ਦੇਣੀ ਆ।
ਆ ਤੈਨੂੰ ਪਾ ਦਾ ਸੁੱਖ ਸਾਰਾ।
ਅਸੀਂ ਲੈਂਟਰ ਦਾ ਸਾਰਾ ਪ੍ਰੋਗਰਾਮ ਉਰੇ ਕਰਿਆ।
ਮੇਰੇ ਹਿਸਾਬ ਨਾਲ ਰੈਡੀਮੇਡ ਬਣਵਾ ਕੇ ਪੜਾ।
ਮੈਂ ਤਾਂ ਜਿੱਦੇ ਮਾੜੀ ਜੀ ਡਾਈਟਿੰਗ ਸਟਾਰਟ ਕਰਦੀ ਆ ਉਦੋਂ ਅੱਜ ਆ ਸਾਰਾ ਕੁਝ ਮਿਲ ਗਿਆ। ਮੇਰੀ ਤਾਂ ਡਾਈਟਿੰਗ ਹੀ ਖਰਾਬ ਹੋ ਜਾਂਦੀ ਹੈ ਸਾਰੀ ਦੀ ਸਾਰੀ। ਮੈਂ ਨਹੀਂ ਆ ਜਾਣ ਵਿੱਚ ਪਤਲੀ ਹੁੰਦੀ ਅਗਲੇ ਚ।
ਹੁਣ ਸਾਈਜ਼ ਲੈ ਲੈਣਾ।
ਕਹਿੰਦੇ ਆਸਾਂ ਨਾਲ ਮੁਰਾਦਾਂ ਹੁੰਦੀਆਂ ਨੇ।
ਹੋਰ ਜੱਸ, ਮੈਂ ਤਾਂ ਇੰਨਾ ਕੁਛ ਕਰ ਕਰ ਕਿਨੂਆ ਮੈਂ ਖਾ ਕੇ ਦੇਖ ਲਿਆ, ਖੁਸ ਖੁਸ ਮੈਂ ਖਾ ਕੇ ਦੇਖ ਲਿਆ।
ਉਹ ਕੀ ਹੁੰਦਾ?
ਖੁਸ ਖੁਸ ਹੁੰਦਾ ਕਿਨੂਏ ਵਰਗਾ। ਸੁੱਖੇ ਮੈਂ ਸੌਣ ਲੱਗੇ ਮੈਂ ਕੀ ਖਾਣੀ ਆ, ਹਾਏ ਮੈਨੂੰ ਆਂਦਾ ਵੀ ਮੈਂ ਖਾਣੀ ਕੀ ਆ, ਹਾਏ ਮੈਂ ਘਾਹ ਤੋਂ ਮੋਟੀ
ਚੀਜ਼ਾਂ ਵੀ ਜਿੰਨੀ ਮਰਜ਼ੀ ਖਾ ਲਓ, ਪਰ ਇੱਕ ਆਮਲੇਟ ਖਾ ਲਓ।
ਥਾਇਰਾਇਡ ਚੈੱਕ
ਹੈਪੀ ਜੀ
ਗੱਲ ਚੱਲੀਏ।
ਦੱਸਿਓ ਮਾੜੀ।
ਤਾਂ ਜ਼ਿਆਦਾ ਛੇਤੀ ਹੈ।
ਬਹੁਤ ਟਾਈਮ ਹੋ ਗਿਆ, ਚਲੋ।
ਹੁਣ
ਆ ਸਾਡਾ ਸੁੱਖੇ ਤੇਰੀ ਬਾਲਟੀ ਵੀ ਪਈ ਆ ਸਬਜ਼ੀ ਵਾਲੀ।
ਓਏ ਚੱਕ ਸੁੱਖ, ਸਬਜੀ ਸਬਜੀ ਲੈ ਕੇ ਚੱਲੀਏ, 2 ਦਿਨਾਂ ਦਾ ਪ੍ਰਬੰਧ ਕਰਕੇ।
ਪਾ ਦੇ ਮਾਸੀ ਆਏ ਨਾ।
ਓਏ ਓਏ, 2 ਦਿਨਾਂ ਦਾ ਪ੍ਰਬੰਧ ਕਰਕੇ।
ਖਾ ਲੂਗਾ ਮੈਂ ਤਾਂ ਖਾ ਲਊ।
ਚੱਲ ਮੈਨੂੰ
ਸੁੱਖ।
ਕੌਣ ਖਾ ਲੂਗਾ?
ਆਪਦੀ ਵਾਰੀ ਤਾਂ ਨਹੀਂ ਕਾਹਲਾ ਹੀ ਕਰਦਾ ਨਾ।
ਆ ਦੇਖੋ ਹਾਂ, ਸੁੱਖੇ ਦੀ ਬਾਲਟੀ ਭਰ ਲਈ ਆ, ਇੱਧਰ ਇਹ ਲੈ ਲਿਆ, ਠੀਕ ਹੈ ਨਾ?
ਇੱਥੇ ਲਿਫਾਫੇ ਰੱਖੇ ਹੋਏ ਨੇ।
ਰੈਡੀ ਰਹੋ। ਉਹ ਟੋਪੀ ਲੈਣ ਫਰਾਕਾਂ ਪਾ ਕੇ ਜਾਵਾਂਗੇ।
ਮੈਂ ਪਾਸ ਦੀ ਬਣਾਵਾਂ। ਹਾਂ ਹਾਂ।
ਇਹੋ ਜਿਹੀਆਂ ਪਾ ਲਿਓ ਆਹ ਦੇਖ।
ਮੈਂ ਚਲੋ ਜੀ, ਅਸੀਂ ਨੈਕਸਟ ਡੇ ਦੀ ਪਲੈਨਿੰਗ ਕਰ ਰਹੇ ਸੀ ਤੇ ਬਾਏ ਬਾਏ ਕਰ ਦੋ ਸਾਰਿਆਂ ਨੂੰ।